ਤੇ ਇੱਜ਼ਤ ਹੁੰਦੀ ਹੈ, ਇੱਜ਼ਤ ਆਪਣੀ। ਕੰਨ ਖੋਲ ਕੇ ਸੁਣ ਲਓ ਪੰਜਾਬੀਓ, ਸਭ ਤੋਂ ਵੱਡੀ ਦੌਲਤ ਆਪਣੀ ਇੱਜ਼ਤ ਹੁੰਦੀ ਆ, ਠੀਕ ਆ? ਤੇ ਜਿਹੜੇ ਆਹ ਗਲਤ ਕਮੈਂਟ ਕਰਦੇ ਆ ਨਾ ਯਾਰ, ਮੈਂ ਕਿਸੇ ਦਾ ਜਵਾਕ ਨਹੀਂ ਯਾਰ, ਮੈਂ ਕਿਸੇ ਦਾ ਪੁੱਤ ਨਹੀਂ ਯਾਰ, ਕਿਉਂਕਿ ਮੈਂ ਆਪਦੀਆਂ ਪਰਿਵਾਰਕ ਵੀਡੀਓ ਪਾਉਣਾ, ਠੀਕ ਆ? ਪਰਿਵਾਰਕ ਵੀਡੀਓ ਪਾਵਾਂਗੇ, ਪਾਉਂਦੇ ਰਵਾਂਗੇ, ਠੀਕ ਆ? ਜਿਹੜੇ ਮੈਨੂੰ ਗਲਤ ਕਮੈਂਟ ਕਰਦੇ ਆ, ਠੀਕ ਆ, ਉਹ ਸ਼ਰਮ ਨੂੰ ਹੱਥ ਮਾਰੋ, ਕਿਉਂਕਿ ਗਾਲਾਂ ਮੈਂ ਵੀ ਕੱਢ ਸਕਦਾ, ਕਿਉਂਕਿ ਅਸੀਂ ਧੀਆਂ ਭੈਣਾਂ ਵਾਲੇ ਆ, ਕਿਉਂਕਿ ਚੰਗਾ ਨਹੀਂ ਲੱਗਦਾ, ਠੀਕ ਆ? ਤੇ ਬਹੁਤ ਸਾਰੀਆਂ ਕੁੜੀਆਂ ਮੇਰੇ ਨਾਲ ਜੁੜੀਆਂ ਹੋਈਆਂ, ਪਰ ਕੰਨ ਖੋਲ ਕੇ ਸੁਣ ਲਓ ਮੇਰਾ ਭਰਾ ਬਣ ਕੇ, ਜੇ ਮੈਨੂੰ ਅੱਜ ਤੋਂ ਬਾਅਦ ਕਿਸੇ। ਹਾਂਜੀ ਮਿੱਤਰੋ, ਅੱਜ ਮੈਂ ਬਹੁਤ ਪਰੇਸ਼ਾਨ ਹੋ ਰਿਹਾ। ਕਾਫੀ ਦਿਨਾਂ ਤੋਂ ਮੈਂ ਦੇਖ ਰਿਹਾ ਕਈ ਭਰਾ ਮੈਨੂੰ ਮਤਲਬ ਗਲਤ ਕਮੈਂਟ ਕਰ ਰਹੇ ਨੇ ਹਨਾ, ਵੀ ਤੂੰ ਐ ਆ ਫਲਾਨਾ ਤੇ ਔਂਕਾ ਔਂਕਾ ਹਨਾ, ਮਤਲਬ ਪਤਾ ਹੀ ਨਹੀਂ ਯਾਰ ਕੀ ਕੁਛ ਕਹਿ ਰਹੇ ਨੇ ਹਨਾ, ਵੀ ਭੈਣਾਂ ਦੀਆਂ ਵੀ ਗਾਲਾਂ ਕੱਢ ਰਹੇ ਨੇ, ਮਾਵਾਂ ਦੀਆਂ ਵੀ ਗਾਲਾਂ ਕੱਢ ਰਹੇ ਨੇ ਕਮੈਂਟਾਂ ਦੇ ਵਿੱਚ। ਪਰ ਮੇਰਾ ਭਰਾ ਬਣ ਕੇ ਸ਼ਰਮ ਮੰਨਿਆ ਕਰੋ, ਕਿਉਂਕਿ ਮੈਂ ਵੀ ਕਿਸੇ ਦਾ ਜਵਾਕ ਆ ਹਨਾ। ਤੁਸੀਂ ਫੇਰ ਗਾਲਾਂ ਕੱਢੋ ਬਾਈ ਯਾਰ ਵੀ ਮੈਂ ਤਾਂ ਕੋਈ ਗਲਤ ਵੀਡੀਓ ਪਾ ਰਿਹਾ ਹਨਾ। ਕਈ ਆਖਣਗੇ ਤੂੰ ਐ ਆ ਫਲਾਨਾ ਧੌਂਕਾ। ਚਲੋ ਮੈਂ ਜਿਹੇ ਜਿਹਾ ਵੀ ਹੈਗਾ ਬਾਈ ਯਾਰ ਆਪਦੇ ਘਰੇ ਆ ਹਨਾ, ਮੈਂ ਕਿਸੇ ਤੋਂ ਕੁਝ ਲੈ ਕੇ ਨਹੀਂ ਖਾਂਦਾ, ਕਿਉਂਕਿ ਮੈਂ ਆਪਦੀ ਮਿਹਨਤ ਕਰਦਾ ਹਨਾ। ਮਿਹਨਤ ਕਰਦੇ ਆ, ਉਸ ਪ੍ਰਮਾਤਮਾ ਨੇ ਵਧੀਆ ਜ਼ਿੰਦਗੀ ਬਖਸ਼ੀ ਆ, ਸੋ ਵਧੀਆ ਚੰਗਾ ਕੰਮ ਕਰਦੇ ਆ ਬਾਈ, ਰੱਜ ਕੇ ਖਾਂਦੇ ਆ। ਸੋ ਜਿਹੜੇ ਗਲਤ ਕਮੈਂਟ ਕਰਦੇ ਹੁੰਦੇ ਆ, ਇਹਨਾਂ ਨੂੰ ਜੇ ਮੇਰੀਆਂ ਵੀਡੀਓ ਨਹੀਂ ਚੰਗੀਆਂ ਲੱਗਦੀਆਂ ਨਾ ਦੇਖੋ ਯਾਰ ਹਨਾ। ਮੈਂ ਕਿਹੜਾ ਤੁਹਾਨੂੰ ਇਹ ਕਹਿਣਾ ਬਾਈ ਮੇਰੀਆਂ ਵੀਡੀਓ ਦੇਖੋ ਵੀਰ ਬਣ ਕੇ ਹਨਾ, ਵੀ ਕਮੈਂਟ ਕਰੋ। ਇਹ ਤਾਂ ਉਹਨਾਂ ਦੀਆਂ ਵੀਡੀਓ ਸੁਣਦੇ ਨੇ ਜਿਹੜੇ ਗਾਲਾਂ ਕੱਢਦੇ ਆ, ਜਿਹੜੇ ਗਾਲਾਂ ਕੱਢ ਕੇ ਪਾਉਂਦੇ ਉਹਨਾਂ ਦੀਆਂ ਵੀਡੀਓ ਸੁਣਦੇ ਨੇ, ਠੀਕ ਆ? ਤੇ ਜਿਹੜੇ ਗਾਲਾਂ ਕੱਢਦੇ ਪੂਰੀਆਂ ਨਿਰੀਆਂ ਵੀ ਫਲਾਨੇ ਐਂ ਕਰਤਾ ਤੇ ਉਹ ਐਂ ਕਰਤਾ ਹਨਾ, ਤੇ ਉਹਨੂੰ ਆਖਣਗੇ ਵੈਰੀ ਨਾਈਸ, ਚੱਕ ਤੇ ਫੱਟੇ, ਉਹਨਾਂ ਨਾਲ ਫੋਟੋਆਂ ਕਰਵਾਉਣਗੇ। ਤੇ ਜਿਹੜੇ ਮੇਰੇ ਵਰਗੇ ਭੈਣ ਭਰਾ ਪਰਿਵਾਰਕ ਵੀਡੀਓ ਪਾਉਂਦੇ ਆ, ਉਹਨਾਂ ਦਾ ਕੋਈ ਨਾਂ ਹੀ ਇਹ ਨਹੀਂਗਾ, ਠੀਕ ਹੈ ਨਾ? ਸੋ ਮੇਰਾ ਭਰਾ ਬਣ ਕੇ ਜੇ ਮੇਰੀਆਂ ਵੀਡੀਓ ਨਹੀਂ ਚੰਗੀਆਂ ਲੱਗਦੀਆਂ ਨਾ ਦੇਖੋ। ਪਰਿਵਾਰਕ ਵੀਡੀਓ ਪਾਉਣੇ ਆ ਤੇ ਪਰਿਵਾਰਕ ਹੀ ਪਾਉਂਦੇ ਰਵਾਂਗੇ, ਠੀਕ ਆ? ਤੇ ਨਾ ਤਾਂ ਕਦੇ ਗਲਤ ਪਾਈ ਆ ਤੇ ਨਾ ਪਾਈਏ। ਗਲਤ ਜਿੰਨੇ ਮਰਜ਼ੀ ਤੁਸੀਂ ਕਮੈਂਟ ਕਰੀ ਚਲੋ, ਮੈਨੂੰ ਕੋਈ ਚੱਕਰ ਨਹੀਂ, ਕਿਉਂਕਿ ਬਈ ਅਸੀਂ ਵੀ ਧੀਆਂ ਭੈਣਾਂ ਨੇ, ਪਰ ਸ਼ਰਮ ਮੰਨਿਆ ਕਰੋ ਜਦੋਂ ਭੈਣਾਂ ਦੀਆਂ ਮਾਵਾਂ ਨੇ ਤੁਸੀਂ ਗਾਲਾਂ ਕੱਢਦੇ ਹੋ ਹਨਾ। ਸੋ ਮੇਰਾ ਭਰਾ ਬਣ ਕੇ ਇਹੀ ਮੇਰੀ ਬੇਨਤੀ ਆ। ਪਰ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਮੇਰਾ ਅੱਸੀ ਹਜ਼ਾਰ ਫੋਲੋਵਰ ਆ ਮਿੱਤਰੋ, ਇਹਦਾ ਮਤਲਬ ਵੀ ਜਿਹੜੇ ਮੈਨੂੰ ਗਲਤ ਕਮੈਂਟ ਕਰਦੇ ਚਾਰ ਪੰਜ ਬੰਦੇ ਉਹ ਸਹੀ ਹੋ ਗਏ, ਵੀ ਦੂਜੇ ਬੇਵਕੂਫ ਆ ਕਲਨ ਲਾ ਲਓ ਹਨਾ, ਫਿਰ ਇਹੀ ਹੋ ਸਕਦਾ ਉਹਦਾ ਮਤਲਬ ਤਾਂ। ਪਰ ਸ਼ਰਮ ਮੰਨਿਆ ਕਰੋ ਮੇਰਾ ਭਰਾ ਬਣ ਕੇ, ਜੇ ਇੰਨੇ ਫੋਲੋਵਰ ਹੋਇਆ ਜੋ ਮੈਨੂੰ ਪਿਆਰ ਕਰਦੇ ਫੇਰ ਹੀ ਆ ਬਾਈ ਹਨਾ। ਜੇ ਮੈਂ ਗਲਤ ਹੁੰਦਾ ਸ਼ਾਇਦ ਮੇਰੇ ਨਾਲ ਨਾ ਹੁੰਦੇ। ਸੋ ਮੇਰਾ ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਠੀਕ ਆ? ਤੇ ਪਰ ਮੈਂ ਕਿੱਦੇ ਦਾ ਕਹਿਣਾ ਹੁੰਦਾ ਬਈ ਹਨਾ ਵੀ ਬਾਈ ਸਾਡੀਆਂ ਵੀਡੀਓ ਪਰਿਵਾਰਕ ਹੁੰਦੀਆਂ, ਦੇਖਿਆ ਕਰੋ ਵਧੀਆ ਹਨਾ, ਕਮੈਂਟ ਕਰਿਆ ਕਰੋ। ਪਰ ਸਾਡੀਆਂ ਵੀਡੀਓ ਕੋਈ ਦੇਖਦੀ ਨਹੀਂ, ਸਾਡੀਆਂ ਉਹਨਾਂ ਦੀਆਂ ਵੀਡੀਓ ਦੇਖਦੇ ਨੇ ਜਿਹੜੇ ਗਾਲਾਂ ਕੱਢਦੇ ਆ ਫਲਾਨੀ ਦੀ ਧੌਂਕੇ ਦੇ ਔਂਕੇ ਦੇ ਐ ਮੰਨ ਲਓ ਹਨਾ, ਗਾਲਾਂ ਕੱਢ ਕੱਢ ਕੇ। ਸੋ ਉਹਨਾਂ ਦੇ ਵੀਡੀਓ ਨੂੰ ਤੁਸੀਂ ਬਹੁਤ ਪਸੰਦ ਕਰਦੇ ਹੋ ਹਨਾ। ਅਸੀਂ ਜਿਹੜਾ ਮੇਰਾ ਹਿਸਾਬ ਆ ਮਿੱਤਰੋ, ਕੱਲਾ ਪੈਸਾ ਨਹੀਂ ਕਮਾਉਣਾ, ਅਸੀਂ ਇੱਜ਼ਤ ਕਮਾਉਣੀ ਆ। ਸਭ ਤੋਂ ਵੱਡੀ ਦੌਲਤ ਤੇ ਇੱਜ਼ਤ ਹੁੰਦੀ ਹੈ, ਇੱਜ਼ਤ ਆਪਣੀ। ਕੰਨ ਖੋਲ ਕੇ ਸੁਣ ਲਓ ਪੰਜਾਬੀਓ, ਸਭ ਤੋਂ ਵੱਡੀ ਦੌਲਤ ਆਪਣੀ ਇੱਜ਼ਤ ਹੁੰਦੀ ਆ, ਠੀਕ ਆ? ਤੇ ਜਿਹੜੇ ਆਹ ਗਲਤ ਕਮੈਂਟ ਕਰਦੇ ਆ ਨਾ, ਯਾਰ ਮੈਂ ਕਿਸੇ ਦਾ ਜਵਾਕ ਨਹੀਂ ਯਾਰ, ਮੈਂ ਕਿਸੇ ਦਾ ਪੁੱਤ ਨਹੀਂ ਯਾਰ, ਕਿਉਂਕਿ ਮੈਂ ਆਪਦੀਆਂ ਪਰਿਵਾਰਕ ਵੀਡੀਓ ਪਾਉਣਾ, ਠੀਕ ਆ? ਪਰਿਵਾਰਕ ਵੀਡੀਓ ਪਾਵਾਂਗੇ, ਪਾਉਂਦੇ ਰਵਾਂਗੇ, ਠੀਕ ਆ? ਜਿਹੜੇ ਮੈਨੂੰ ਗਲਤ ਕਮੈਂਟ ਕਰਦੇ ਆ, ਠੀਕ ਆ, ਉਹ ਸ਼ਰਮ ਨੂੰ ਹੱਥ ਮਾਰੋ, ਕਿਉਂਕਿ ਗਾਲਾਂ ਮੈਂ ਵੀ ਕੱਢ ਸਕਦਾ, ਕਿਉਂਕਿ ਅਸੀਂ ਧੀਆਂ ਭੈਣਾਂ ਵਾਲੇ ਆ, ਕਿਉਂਕਿ ਚੰਗਾ ਨਹੀਂ ਲੱਗਦਾ, ਠੀਕ ਆ? ਤੇ ਬਹੁਤ ਸਾਰੀਆਂ ਕੁੜੀਆਂ ਮੇਰੇ ਨਾਲ ਜੁੜੀਆਂ ਹੋਈਆਂ, ਪਰ ਕੰਨ ਖੋਲ ਕੇ ਸੁਣ ਲਓ ਮੇਰਾ ਭਰਾ ਬਣ ਕੇ, ਜੇ ਮੈਨੂੰ ਅੱਜ ਤੋਂ ਬਾਅਦ ਕਿਸੇ ਨੇ ਗਲਤ ਕਮੈਂਟ ਕੀਤਾ ਨਾ ਮਿੱਤਰੋ, ਤਾਂ ਫਿਰ ਇਹ ਹਿਸਾਬ ਲਾ ਲਓ ਤੇ ਫਿਰ ਆਪਦੇ ਵਾਰੀ ਫਿਰ ਚੀਕਾਂ ਨਾ ਮਾਰਿਓ, ਠੀਕ ਆ? ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜਿੰਨਾ ਹੋ ਸਕਦਾ, ਠੀਕ ਆ? ਕੋਈ ਵੀਡੀਓ ਦਿਖਾ ਦੇ ਵੀ ਆਹ ਤੇਰੀ ਗਲਤ ਆ ਯਾਰ, ਠੀਕ ਆ? ਪਰਿਵਾਰਕ ਵੀਡੀਓ ਹੁੰਦੀਆਂ, ਪਾਵਾਂਗੇ, ਪਰਿਵਾਰਕ ਹੀ ਪਾਉਂਦੇ ਰਵਾਂਗੇ ਜਿੰਨਾ ਚਿਰ ਸਾਹ ਚੱਲਦੇ ਆ। ਸੋ ਕਤੀੜਾਂ ਭੌਂਕਦੀਆਂ ਹੁੰਦੀਆਂ ਨੇ। ਧੰਨਵਾਦ, ਲਵ you.